ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਮਰੀਕ ਸਿੰਘ ਨੰਬਰਦਾਰ ਪਿੰਡ ਖਡਾਲ ਕਲਾਂ ਅਤੇ ਸਾਰੇ ਹੀ ਨੰਬਰਦਾਰ ਪਿੰਡ ਖਡਾਲ ਕਲਾਂ ਵੱਲੋਂ ਔਰ ਸਮੁੱਚੀ ਗ੍ਰਾਮ ਪੰਚਾਇਤ ਖਡਾਲ ਕਲਾਂ ਵੱਲੋਂ, ਕਿਉਂਕਿ ਸਰਪੰਚ ਨੇ ਜੋ ਸਰਪੰਚ ਵੀ ਮੇਰੇ ਘਰ ਦੇ ਹੈ, ਤਾਂ ਇਸ ਕਰਕੇ ਮੈਂ ਸਮੁੱਚੀ ਗ੍ਰਾਮ ਪੰਚਾਇਤ ਵੱਲੋਂ ਵੀ ਔਰ ਨੰਬਰਦਾਰਾਂ ਵੱਲੋਂ ਵੀ ਸਾਰੇ ਨਗਰ ਨਿਵਾਸੀਆਂ ਨੂੰ, ਜਿੰਨੇ ਪਿੰਡ ਦੇ ਵਿੱਚ ਚੰਗੀ ਸੋਚ ਰੱਖਣ ਵਾਲੇ ਇਨਸਾਨ ਹੈ, ਕਿਉਂਕਿ ਪਿੰਡ ਦੇ ਵਿੱਚ ਬੜੇ ਪੜ੍ਹੇ ਲਿਖੇ ਇਨਸਾਨ ਬਹੁਤ ਹੈ ਔਰ ਚੰਗੀ ਸੋਚ ਰੱਖਣ ਵਾਲੇ ਬੜੇ ਲੋਕ ਹੈ ਔਰ ਬਾਹਰਲੀਆਂ ਫੋਰਨ ਕੰਟਰੀਆਂ ਦੇ ਵਿੱਚ ਬੜੇ ਲੋਕ ਗਏ ਹੋਏ ਹੈ, ਤਾਂ ਮੈਂ ਇਸ ਕਰਕੇ ਵੀਰੋ ਸਭ ਨੂੰ ਬੇਨਤੀ ਕਰਦਾ ਕਿ ਸਭ ਨੂੰ ਦੇਖੋ ਦੱਸਣ ਦੀ ਲੋੜ ਨਹੀਂ, ਸਭ ਨੂੰ ਪਤਾ ਹੈ ਕਿ ਜੋ ਕੁਦਰਤ ਦਾ ਕਹਿਰ ਹੈ ਉਹ ਚੌਵੀ ਤਰੀਕ ਤੋਂ ਲੈ ਕੇ ਚੌਵੀ ਅੱਠ ਦੋ ਹਜ਼ਾਰ ਪੱਚੀ ਤੋਂ ਲੈ ਕੇ ਕਿ ਅੱਜ ਦਸਵਾਂ ਗਿਆਰ੍ਹਵਾਂ ਦਿਨ ਹੈ ਕਿ ਲਗਾਤਾਰ ਵਰਸ ਰਿਹਾ ਹੈ। ਤਾਂ ਕਿਸੇ ਦਾ ਘਰ ਡਿੱਗ ਰਿਹਾ ਹੈ, ਕਿਸੇ ਦੀ ਫਸਲ ਡੁੱਬ ਗਈ, ਕਿਸੇ ਦਾ ਮਕਾਨ ਪਾਣੀ 'ਚ ਡੁੱਬ ਗਿਆ, ਕਿਸੇ ਦਾ ਛੱਤਾਂ ਚੋਈ ਜਾਂਦੀਆਂ ਨੇ, ਬੁਰਾ ਹਾਲ ਹੈ। ਸੋ ਵਾਹਿਗੁਰੂ ਅੱਗੇ ਮੇਰੀ ਇਹ ਅਰਦਾਸ ਹੈ ਕਿ ਸੱਚੇ ਪਾਤਸ਼ਾਹ, ਤੇਰੀ ਪ੍ਰਕਿਰਤੀ ਨੂੰ ਕਿਸੇ ਨੇ ਵੀ ਜੋ ਨੁਕਸਾਨ ਪਹੁੰਚਾਇਆ ਹੈ, ਕਿਉਂਕਿ ਜਿਹੜੇ ਚੰਗੇ ਇਨਸਾਨ ਹੈ ਉਹ ਤਾਂ ਤੇਰੀ ਨਾ ਵਾਤਾਵਰਨ ਨੂੰ ਨਾ ਤੇਰੀ ਪ੍ਰਕਿਰਤੀ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ। ਚਲੋ ਕੋਈ ਮਾੜੀ ਸੌੜੀ ਸੋਚ ਰੱਖਣ ਵਾਲੇ ਵੀ ਹੁੰਦੇ ਆ ਵਿੱਚ, ਜਿਵੇਂ ਸਿਆਣਿਆਂ ਦੀ ਇੱਕ ਕਹਾਵਤ ਹੈ ਕਿ ਮਧੂ ਮੱਖੀਆਂ ਦਾ ਇਕੱਠਾ ਕੀਤਾ ਹੋਇਆ ਸ਼ਹਿਦ ਔਰ ਲਾਲਚੀ ਇਨਸਾਨ ਦਾ ਇਕੱਠਾ ਕੀਤਾ ਧਨ ਕਦੇ ਵੀ ਉਸ ਦੇ ਕੰਮ ਨਹੀਂ ਆਉਂਦਾ, ਉਹ ਦੂਜਿਆਂ ਦੇ ਕੰਮ ਹੀ ਆਉਂਦਾ ਹੈ। ਕੀੜੀਆਂ ਦਾ ਇਕੱਠਾ ਕੀਤਾ ਅੰਨ, ਇਹ ਕਹਿੰਦੇ ਕਦੇ ਵੀ ਉਹਨਾਂ ਦੇ ਆਪਦੇ ਕੰਮ ਨਹੀਂ ਆਉਂਦਾ। ਸੋ ਇਸ ਕਰਕੇ ਜਿਹੜੇ ਲਾਲਚੀ ਇਨਸਾਨ ਨੇ, ਹੋ ਸਕਦਾ ਉਹ ਵਾਤਾਵਰਨ ਦਾ ਨਾ ਖਿਆਲ ਰੱਖਦੇ ਹੋਣ, ਤੇਰੇ ਕੁਦਰਤ ਦੇ ਜਿਹੜੇ ਅਸੂਲ ਨੇ ਉਹਨਾਂ ਦਾ ਨਾ ਖਿਆਲ ਰੱਖਦੇ ਹੋਣ, ਉਹ ਆਪਣੇ ਲਾਲਚ ਵਸ ਪੈ ਕੇ ਕੋਈ ਦਰਖਤ ਨਹੀਂ ਹੋਣ ਦੇ ਰਿਹਾ, ਕੋਈ ਜੀਵ ਜੰਤੂ ਨੂੰ ਉਜਾੜੀ ਜਾ ਰਿਹਾ ਹੈ, ਕੋਈ ਆਪਣੇ ਗੁਆਂਢੀ ਪ੍ਰਤੀ ਸੌੜੀ ਸੋਚ ਰੱਖ ਰਿਹਾ ਹੈ। ਸੋ ਵਾਹਿਗੁਰੂ ਅੱਗੇ ਮੈਂ ਸੱਚੀ ਇੱਕ ਤਾਂ ਅਰਦਾਸ ਕਰੂੰਗਾ ਕਿ ਸਭ ਨੂੰ ਸਦਬੁੱਧੀ ਬਖਸ਼ ਕਿ ਸਾਰੇ ਇੱਕ ਦੂਜੇ ਦੇ ਕੰਮ ਆਉਣ, ਇਨਸਾਨੀਅਤ ਦਾ ਫਰਜ਼ ਨਿਭਾਉਣ, ਕਿਉਂਕਿ ਜਿਵੇਂ ਹੜ੍ਹਾਂ ਦੀ ਬਾੜ ਆਈ ਹੋਈ ਹੈ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਪੂਰਾ ਪੰਜਾਬ ਸੱਤਰ ਪਰਸੈਂਟ ਪਾਣੀ ਦੇ ਵਿੱਚ ਡੁੱਬ ਚੁੱਕਿਆ ਹੈ। ਇੱਧਰੋਂ ਸਤਲੁਜ ਦਰਿਆ ਹੈ, ਉਸ ਨੇ ਬਹੁਤ ਪਿੰਡਾਂ ਨੂੰ ਆਪਣੀ ਲਪੇਟ ਦੇ ਵਿੱਚ ਲੈਤਾ ਹੋਇਆ ਹੈ। ਘੱਗਰ ਦਰਿਆ ਹੈ ਜਿਹੜਾ, ਉਹ ਵੀ ਚੜ੍ਹਦਾ ਜਾ ਰਿਹਾ ਹੈ। ਬਾਰਿਸ਼ ਹੈ ਦਿਨ ਰਾਤ ਪੈ ਰਹੀ ਹੈ, ਬਾਰਿਸ਼ ਦੇ ਪਾਣੀ ਨੇ ਬੜੇ ਪਿੰਡਾਂ ਦੇ ਪਿੰਡ ਤਬਾਹ ਕੀਤੇ ਹੋਏ ਹੈ। ਸੋ ਵੀਰੋ, ਮੈਂ ਆਪਣੇ ਪਿੰਡ ਲਈ ਜ਼ਿਆਦਾ ਤਾਂ ਨਹੀਂ ਮੈਂ ਕਹਿੰਦਾ, ਜਿਹੜੇ ਲੋੜਵੰਦ ਲੋਕ ਹੈ, ਜਿਨ੍ਹਾਂ ਨੂੰ ਖਾਣ ਨੂੰ ਆਟਾ ਨਹੀਂ ਹੈ, ਉਹ ਸੱਚੇ ਪਾਤਸ਼ਾਹ ਨੇ ਮੈਨੂੰ ਚੱਕੀ ਦਿੱਤੀ ਹੈ, ਜਿੰਨਾ ਵੀ ਮੈਂ ਦੇ ਸਕਦਾ ਮੇਰੀ ਹੈਸੀਅਤ ਮੁਤਾਬਕ ਉਹਨਾਂ ਨੂੰ ਮੈਂ ਆਟਾ ਵੀ ਦੇ ਸਕਦਾ ਔਰ ਕਿਸੇ ਨੂੰ ਕਾਗਜ਼ ਵੀ ਲਿਆ ਕੇ ਦੇ।